ਸਤਿ ਸ੍ਰੀ ਅਕਾਲ ਜੀ, ਮੈਂ ਲੁਧਿਆਣੇ ਤੋਂ ਇੰਦਰਜੀਤ ਸਿੰਘ ਬੋਲਦਾ ਵਾਂ ਅਤੇ ਕਾਫੀ ਸਮੇਂ ਤੋਂ ਮੇਰੇ ਤਕਰੀਬਨ ਪੰਦਰਾਂ ਕੁ ਸਾਲ ਹੋ ਗਏ ਅਤੇ ਮੇਰੇ ਗੋਡਿਆਂ ਵਿੱਚ ਬਹੁਤ ਦਰਦ ਸੀਗਾ ਅਤੇ ਕਈ ਵਾਰੀ ਮੇਰੇ ਹੱਥ ਜਾਂ ਕੂਹਣੀਆਂ ਵਿੱਚ ਬਹੁਤ ਦਰਦ ਹੋਣ ਲੱਗ ਜਾਂਦਾ ਸੀਗਾ ਅਤੇ ਮੈਂ ਜਦੋਂ ਵੀ ਕੋਈ ਵੀ ਕੰਮ ਕਰਦਾ ਸੀ ਨਾ ਤਾਂ ਮੇਰੇ ਖਿੱਚ ਪੈਦਾ ਹੁੰਦੀ ਸੀ ਅਤੇ ਮੇਰੇ ਤੋਂ ਤਾਂ ਬੜਾ ਔਖਾ ਹੁੰਦਾ ਸੀ ਅਤੇ ਆਹ ਗੱਠਾਂ ਵਿੱਚ ਵੀ ਦਰਦ ਹੁੰਦਾ ਸੀਗਾ ਅਤੇ ਜਦੋਂ ਗੱਠਾਂ ਗੁੱਠਾਂ 'ਚ ਦਰਦ ਹੁੰਦਾ ਸੀਗਾ ਤਾਂ ਮੈਂ ਫਿਰ ਕੋਈ ਆਮ ਮੈਡੀਸਨ ਬਾਜ਼ਾਰੋਂ ਲੈ ਲੈਣੀ ਜਾਂ ਮੈਡੀਕਲ ਤੋਂ ਲੈ ਲੈਣੀ। ਕਈ ਵਾਰੀ ਮੈਨੂੰ ਬੜੀ ਪ੍ਰੋਬਲਮ ਹੋਣੀ ਅਤੇ ਕਈ ਵਾਰੀ ਉਹ ਮੈਡੀਸਨ ਨਾਲ ਵੀ ਦੋ ਚਾਰ ਦਿਨ, ਦੋ ਚਾਰ ਘੰਟੇ ਕਈ ਵਾਰੀ ਫਰਕ ਪੈਣਾ, ਕਈ ਵਾਰੀ ਨਹੀਂ ਫਰਕ ਪੈਣਾ। ਕਈ ਵਾਰੀ ਡਾਕਟਰਾਂ ਤੋਂ ਵੀ ਦਵਾਈ ਲਿਆਉਣੀ, ਉਹ ਵੀ ਦੋ ਚਾਰ ਦਿਨ ਕੱਟ ਜਾਂਦੇ ਸੀਗੇ, ਲੇਕਿਨ ਮੈਨੂੰ ਪ੍ਰੋਪਰ ਆਰਾਮ ਨਹੀਂ ਆ ਰਿਹਾ ਸੀਗਾ। ਮੇਰਾ RA ਵੀ ਵੱਧ ਗਿਆ ਸੀਗਾ ਅਤੇ ਲੇਕਿਨ ਮੈਨੂੰ ਕੋਈ ਪ੍ਰੋਬਲਮ ਮੇਰੀ ਸੋਲਵ ਨਹੀਂ ਹੋ ਰਹੀ ਸੀ। ਮੈਂ ਬੜਾ ਪਰੇਸ਼ਾਨ ਹੋ ਗਿਆ, ਮੈਂ ਵੀ ਕਰਾਂ ਤਾਂ ਕਰਾਂ ਕੀ। ਮੈਂ ਜਦੋਂ ਬਹਿੰਦਾ ਸੀਗਾ, ਮੇਰਾ ਕੰਮ ਕਟਿੰਗ ਦਾ ਸੀਗਾ ਅਤੇ ਜਦੋਂ ਮੈਂ ਬਹਿੰਦਾ ਤਾਂ ਮੇਰੇ ਤੋਂ ਉੱਠਣਾ ਮੁਸ਼ਕਲ, ਕਈ ਵਾਰੀ ਬਹਿਣਾ ਪੈਂਦਾ, ਚਾਹ ਪੀਣ ਵਾਸਤੇ ਬਹਿੰਦਾ ਸੀ, ਮੈਨੂੰ ਬੜਾ ਔਖਾ ਹੋਇਆ। ਮੈਂ ਕਿਵੇਂ ਬੈਠਾ, ਕਿਵੇਂ ਖੜ੍ਹਾਂ ਯਾਰ, ਮੈਂ ਕਿਹਾ ਬੜਾ ਪ੍ਰੋਬਲਮ ਹੋ ਗਈ, ਇਹ ਜ਼ਿੰਦਗੀ ਕਿਵੇਂ ਕੱਟੂੰਗਾ? ਹਜੇ ਤਾਂ ਮੇਰੀ ਸਿਕਸਟੀ ਵਨ ਦੀ ਉਮਰ ਹੈਗੀ ਆ ਅਤੇ ਹੁਣ ਮੈਂ ਕਰ ਕੀ ਸਕਦਾ ਵਾਂ? ਅਤੇ ਫਿਰ ਮੈਂ ਫਿਰ ਮੇਰਾ ਯਾਰ ਦੋਸਤ ਸੀਗਾ, ਉਹ ਕਹਿੰਦਾ ਵੀ ਤੁਸੀਂ ਡਾਕਟਰ ਸ਼ਾਰਦਾ ਆਯੁਰਵੈਦਿਕ ਕੋਲ ਜਾਓ ਅਤੇ ਤੁਹਾਨੂੰ ਜਾ ਕੇ ਉੱਥੋਂ ਆਰਾਮ ਮਿਲ ਸਕਦਾ। ਮੈਨੂੰ ਮੈਨੂੰ ਵੀ ਮਾੜਾ ਜਿਹਾ ਲੱਗਿਆ ਵੀ ਆਯੁਰਵੈਦਿਕ ਚੀਜ਼ ਦਾ ਕੋਈ ਨੁਕਸਾਨ ਨਹੀਂ ਹੁੰਦਾ, ਪਰ ਫਿਰ ਮੈਂ ਜਾ ਕੇ ਜਦੋਂ ਉਹਨਾਂ ਨੂੰ ਮਿਲਿਆ, ਬੜਾ ਹੀ ਮੇਰਾ ਪਿਆਰ ਮੁਹੱਬਤ ਨਾਲ ਜਾਣੀ ਉਹਨਾਂ ਨੇ ਗੱਲਬਾਤ ਕੀਤੀ ਅਤੇ ਫਿਰ ਮੈਂ ਆਪ ਦਵਾਈ ਲਿੱਤੀ। ਮੈਨੂੰ ਪਹਿਲਾਂ ਪੰਦਰਾਂ ਦਿਨ ਦੀ ਦਵਾਈ ਦਿੱਤੀ ਉਹਨਾਂ ਨੇ। ਜਦੋਂ ਪੰਦਰਾਂ ਦਿਨ ਦੀ ਦਵਾਈ ਦਿੱਤੀ, ਮੈਨੂੰ ਕਾਫੀ ਰਿਲੀਫ ਹੋਇਆ, ਮੈਨੂੰ ਕਾਫੀ ਆਰਾਮ ਮਿਲਿਆ ਅਤੇ ਮੈਂ ਕਿਹਾ ਵੀ ਮੈਨੂੰ ਵਾਕਈ ਕੁਛ ਫਰਕ ਆ। ਫਿਰ ਹੁਣ ਕਰਦੇ ਕਰਦੇ ਤਕਰੀਬਨ ਦੋ ਕੁ ਮਹੀਨੇ ਹੋ ਗਏ ਆ ਅਤੇ ਮੈਨੂੰ ਹੁਣ ਜਾਣੀ ਮੈਂ ਮੈਂ ਸੋਚਦਾ ਵਾਂ ਵੀ ਦਰਦ ਕਿਹਨੂੰ ਹੁੰਦਾ, ਮੈਨੂੰ ਇਹੀ ਨਹੀਂ ਪਤਾ ਲੱਗਦਾ ਕਿ ਮੈਨੂੰ ਦਰਦ ਸੀਗਾ ਅਤੇ ਮੈਂ ਭੱਜ ਦੌੜ ਵੀ ਕਰਦਾ ਵਾਂ, ਪੌੜੀਆਂ ਵੀ ਚੜ੍ਹਦੀਆਂ ਅਤੇ ਮੈਨੂੰ ਕੋਈ ਪ੍ਰੋਬਲਮ ਹੀ ਨਹੀਂ ਆਉਂਦੀ। ਅਤੇ ਮੈਂ ਕਹਿੰਦਾ ਵੀ ਹੁਣ ਮੇਰੀ ਜ਼ਿੰਦਗੀ ਜਿਹੜੇ ਨਾ ਉਹ ਤਾਂ ਬਹੁਤ ਵਧੀਆ। ਡਾਕਟਰ ਸ਼ਾਰਦਾ ਆਯੁਰਵੈਦਿਕ ਦਾ ਮੈਂ ਬਹੁਤ ਧੰਨਵਾਦੀ ਹਾਂ ਅਤੇ ਲੇਕਿਨ ਮੈਨੂੰ ਅੱਜ ਵੀ ਮੈਂ ਹੋਰ ਵੀ ਜਾਣਿਆਂ ਨੂੰ ਕਈਆਂ ਨੂੰ ਦੱਸਿਆ ਵੀ ਅਗਰ ਭਾਈ ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਆ, ਕੋਈ ਗਠੀਏ ਦੀ ਪ੍ਰੋਬਲਮ ਆ ਜਾਂ ਦਰਦ ਦੀ ਪ੍ਰੋਬਲਮ ਆ, ਤਾਂ ਉੱਥੇ ਜਾਓ ਅਤੇ ਤੁਹਾਨੂੰ ਬਹੁਤ ਹੀ ਵਧੀਆ ਆਰਾਮ ਮਿਲੂਗਾ। ਅਤੇ ਵਿਸ਼ਵਾਸ ਮੈਨੂੰ ਪੱਕਾ ਪੂਰਾ ਵਿਸ਼ਵਾਸ ਆ, ਮੈਂ ਕਹਿੰਦਾ ਵੀ ਸ਼ਾ- ਡਾਕਟਰ ਸ਼ਾਰਦਾ ਜਿਹੜੇ ਨੇ ਨਾ, ਉਹਨਾਂ ਦਾ ਜਿਹੜਾ ਹੋਸਪਿਟਲ ਆ ਉਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।